ਇਹਰੇ ਛੋਟੇ ਦੁਕਾਨਦਾਰ ਨੇ ਤੇ ਕਿੰਨਾ ਚ ਨਹੀਂ ਚੈ ਸ਼ਹਿਰਾਤ ਨਹੀਂ ਚੈ ਕਸਬੈਂਟ ਨਹੀਂ ਉਹਨਾਂ ਵੀ ਬਹੁਤ ਪ੍ਰਾਣੀਆਂ ਮੰਗਾ ਸੀ ਕਿ ਉਹਨਾਂ ਨੂੰ ਵੀ ਇਨਸਪੈਕਟਰੀ ਰਾਜ ਦਾ ਸਮਾਂ ਕਰਨਾ ਪੈਂਦਾ ਸੀ ਤੇ ਉਹਨਾਂ ਕੋਲੇ ਕੋਈ ਇਨਸਪੈਕਟਰ ਆ ਜਾਂਦਾ ਸੀ ਪੁੱਛਦਾ ਸੀ ਕਿੰਨੇ ਬੰਦੇ ਕੰਮ ਕਰ ਰਹੇ ਨੇ ਇਹਨਾਂ ਵੀ ਜੇ ਸਾਡੇ ਕੋਲ ਰਿਕਾਰਡ ਨਹੀਂ ਤਾਂ ਨਹੀਂ ਤੂੰ ਫੀਸ ਹੀ ਭਈ ਆ ਨਹੀਂ ਦਿੱਤਾ ਉਹ ਫਿਰ ਅੱਗੇ ਰਾਜ ਜਿਹੜੇ ਉਹ ਬਲੈਕਮੇਲਿੰਗ ਜਾਂ ਕ腐ਸ਼ਨ ਵਾਲੀ ਨੂੰ ਜਾਂਦੀ ਸੀ ਸਵੱਜਸੀ ਕਮੇਟੀ ਦੇ ਵਿੱਚ ਜਿਹੜਾ ਐਕਟ ਹੈ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਕੱਲ ਵੀ ਆਪਣੀ ਗੱਲ ਚੱਲਦੀ ਸੀ 1958 ਦੇ ਜਿਹੜੇ ਐਕਟ 9 ਅਜੇ ਤੱਕ ਜਿਹੜ ਨੇ ਉਹ ਚੱਲ ਨਹੀਂ ਜਾਂਦੇ ਨੇ ਕਿਸੇ ਨੇ ਦੇਖਿਆ ਨਹੀਂ ਜ਼ਮਾਨਾ ਬਦਲ ਗਿਆ ਤਾਂ ਉਹਦੇ ਮੁਤਾਬਕ ਸਾਨੂੰ ਬਦਲਣਾ ਪਊਗਾ ਮੈਂ ਇਹਦੇ ਵਿੱਚ ਤੁਹਾਨੂੰ ਥੋੜਾ ਮਨਤੀ ਸਾਹਿਬ ਜੀ ਨਾਲ ਕੁਸਵਾ ਰਿਹਾ ਮਨਤੀ ਸਾਹਿਬ ਜੀ ਨਾਲ ਨਹੀਂ ਮਨਰੇਸ਼ ਜੀ ਨਾਲ ਸੈਕੰਡ ਸਾਹਿਬ ਸੋ ਇਨਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਜ਼ਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰਾਂ ਨੂੰ ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀ ਉਹ 21 ਜੇ ਉਹ ਰੱਖਦੇ ਸੀਗੇ ਹੈਲਪਰ ਜਾਂ ਦੁਕਾਨ ਤੇ ਕੋਈ ਕੰਮ ਕਰਦਾ ਤਾਂ ਉਹਦਾ ਵੀ ਇਨਸਪੈਕਟਰ ਜਿਹੜਾ ਸਾਹ ਮੰਗ ਲੈਂਦਾ ਸੀ ਕਿ ਇੱਕ ਕਿੰਨੇ ਪੈਸੇ ਦੇਣਾ ਹੈ ਤਾਂ ਅਕਾਉਂਟਸ ਰੱਖਿਆ ਰਿਕਾਰਡ ਰੱਖਿਆ ਨਹੀਂ ਰੱਖਿਆ ਹੁਣ ਅਸੀਂ ਇਹਨੂੰ ਵਧਾ ਕੇ 20 ਕਰਤਾ ਕਿ 20 ਜਬ 20 ਤੋਂ ਕੱਟ ਲੋ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ ਤਾਂ ਉਹਨਾਂ ਨੂੰ ਕੋਈ ਇਨਸਪੈਕਟਰ ਜਾਂ ਕੋਈ ਐਨਓਸੀ ਦਾ ਕੋਈ ਖੁਦ ਦੀ ਕਿਸੇ ਘੱਟ ਜੀ ਦੀ ਲੋੜ ਨਹੀਂ ਪੋਗੀ ਜ਼ਰੂਰੀ ਤੀਕੋ ਦੀ ਤੋਂ ਉੱਪਰ ਜਿਹੜੇ ਨੇ ਉਹਨਾਂ ਨਾਲ ਦਾ ਜਿਹੜਾ ਸਾਰੀ ਹਨ ਦੀ ਜੀ ਸਟੇਸ਼ਨ ਸਾਰਾ ਕੁਝ ਹੋਊਗਾ ਤੇ ਦੀ ਤੋਂ ਘੱਟ ਵਾਲੇ ਜਿੰਨੇ ਵੀ ਨੇ ਉਹਨਾਂ ਦੇ ਰਿਸਪੈਕਟਰ ਗਿਆ ਧੰਕੀਆਂ ਨਾਲ ਕੋਈ ਫालतू ਜੁਰਮਾਨੇ ਨਾ ਬਾਰ-ਬਾਰ ਚੱਕਰ ਆਉ। ਤਾਂ ਉਹ ਆਰਾਮ ਨਾਲ ਕੰਮ ਕਰ ਸਕਦੇ ਨੇ। ਲਗਭਗ 94% ਤੋਂ 98% पचानवे प्रसेंट पचानवे प्रसेंट ये कवर हो जाते हैं बी तो थले सिर्फ पांच प्रसेंट ने जोड़े तो उपर बेटे दुकानदार ने तो बाद सिर्फ तुम्हें छे महीने जानकारी देनी होगी क्या भी बंदे साथ काम करते का हैं इस सोच के मुताबिक अजे नंबर से कर्मचारियों की आमदन बधाई है जो काम करते हैं ਓਵਰਟਾਈਮ ਦੀ ਸੀਮਾ ਜਿਹੜੀ ਹੈ ਉਹ ਪਹਿਲਾਂ 3 ਮਹੀਨਿਆਂ ਦੇ ਵਿੱਚ 50 ਘੰਟੇ ਸੀ। ਇੱਕ ਕੁਆਟਰ ਦੇ ਵਿੱਚ ਉਹ 50 ਘੰਟੇ ਉਹ ਜਿਹੜਾ ਓਵਰਟਾਈਮ ਲਾ ਸਕਦੇ ਸੀ ਉਹਦੇ ਪੈਸੇ ਨਹੀਂ ਮਿਲਦੇ ਸੀ। ਹੁਣ ਇਹਨੂੰ ਵਧਾ ਕੇ 144 ਘੰਟੇ ਕਰਤਾ ਜ। ਜੱਲਾਪਕ ਤੇ ਨਵਾਂ ਕਰਤਾ। ਇੱਕ ਦਿਨ 'ਚ 9 ਘੰਟਿਆਂ ਤੋਂ ਵੱਧ ਤੇ ਹਫ਼ਤੇ 'ਚ 48 ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁੱਗਲੇ ਰੇਟ ਦਾ ਓਵਰਟਾਈਮ ਮਿਲੂਗਾ। ਜਿੰਨਾ ਉਹਨੂੰ 8 ਘੰਟਿਆਂ ਦਾ ਮਿਲਦਾ ਹੈ। ਜੋ 9 ਘੰਟਾ ਕੰਮ ਕਰਦੇ ਆ ਤਾਂ ਜਿੰਨੇ ਉਹਨੂੰ 8 ਘੰਟੇ ਮਿਲਦੇ ਆ ਉਹਨੇ ਉਹਨੂੰ ਇੱਕ ਘੰਟੇ ਦੇ ਦੱਲ ਦੋ ਘੰਟੇ ਮਿਲ ਗਏ ਕਲੀਅਰ ਹੈ ਸੋ ਉਹਦੇ ਨਾਲ ਉਹਨਾਂ ਦੀ ਇਨਕਮ ਵੀ ਵਧੂਗੀ ਓਵਰਟਾਈਮ ਵਧ ਗਿਆ ਤਾਂ ਉਹਨਾਂ ਦਾ ਜਿਹੜਾ ਅੰਬਨੀ ਐਂਜਲ ਵੀ ਤੇ ਜਿਹੜੇ ਉਹ ਵਧੂਗੀ ਤੇ ਕੁੱਲ ਸਮਾਂ ਜਿਹੜਾ ਕੰਮ ਦਾ ਉਹ 12 ਘੰਟੇ ਹੋਊਗਾ ਉਹਦੇ ਚ ਰੈਸਟ ਦਾ ਟਾਈਮ ਵੀ ਉਹਦੇ ਵਿੱਚ ਫਿਰ ਵੀ ਤੋਂ ਵੱਧ ਕਰਮਚਾਰੀਆਂ ਜਿਹੜੀਆਂ ਦੁਕਾਨਾਂ ਨੇ ਉਹਨਾਂ ਨੂੰ ਅਪਰੂਵਲ ਲੈਣ ਵਾਸਤੇ ਪਹਿਲਾਂ ਬਹੁਤ ਟਾਈਮ ਲੱਗਿਆ ਬਹੁਤ ਚੱਕਰ ਲੱਗਦੇ ਸੀ ਨਾਦਰਾ ਨੇ ਹੁਣ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਮਿਲ ਜੂ ਜੇ 24 ਘੰਟਿਆਂ ਦੇ ਨਹੀਂ ਮਿਲਦੀ ਪੋਰਟਲ ਤੇ ਉਹਨਾਂ ਨੇ 24 ਘੰਟੇ ਤੋਂ ਬਾਅਦ ਹੋ ਗਏ ਤਾਂ ਮੰਨਿਆ ਜਾਊਗਾ ਕਿ ਅਪਰੂਵ ਹੋ ਗਈ ਜਨਨ ਕਿ 24 ਘੰਟੇ ਦੇ ਅੰਦਰ ਹੋ ਗਈ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵ ਨਾਂਬਲੇ ਕੋਈ ਨਾ ਜਿਹੜੇ ਜੇ ਕੋਈ ਗਲਤੀ ਹੁੰਦੀ ਹੈ ਤਾਂ ਸੁਧਾਰ ਦਾ ਮੌਕਾ ਮਿਲੂਗਾ ਪਹਿਲੀ ਤੇ ਦੂਜੀ ਗਲਤੀ ਦੇ ਵਿਚਕਾਰ ਤਿੰਨ ਮਹੀਨਿਆਂ ਦਾ ਸਮਾਂ ਹੋਵੇ ਜੇ ਕੋਈ ਕੋਈ ਸੇਤ ਕੋਈ ਰਿਕਾਰਡ ਨਹੀਂ ਰੱਖਿਆ ਗਿਆ ਜਾਂ ਕਿਸੇ ਦੀ ਲੇਬਰ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ ਗਈ ਤਾਂ ਉਹਨੂੰ ਮੌਕੇ ਦੇ ਮੱਕੇ ਦੁਬਾਰਾ ਕਰਦਾ ਤੇ ਇਹਦੇ ਨਾਲ ਜ਼ਿਆਦਾਤਰ ਨਾਮ ਨੇ ਜਿਹੜੇ ਕੋਰਟ ਚ ਜਾਨਗੇ ਪਹਿਲਾਂ ਕੋਰਟ ਦੇ ਵਿੱਚ ਹਰ ਚੀਜ਼ ਕੋਰਟ ਜਾਂਦੀ ਹੈ ਮਰ ਜੁਰਮਾਨਾ 100 ਰੁਪਏ ਹੁਣ ਆਉਂਦਾ ਸੀ ਪਰ ਕੋਰਟ ਜਾਣ ਦੇ ਬੱਧ ਤੇ ਖਰਚੇ ਜਾਂਦੇ ਸੀ ਤੇ ਵਪਾਰੀ ਜਿਹੜਾ ਹੈ ਉਹ ਸਾਡਾ ਕੋਈ ਦੁਸ਼ਮਣ ਨਹੀਂ ਹੈ ਰਹਾ ਸਾਡਾ ਹਿੱਸੇਦਾਰ ਹੈ ਪਾਗੀਦਾਰ ਹੈ ਤੇ ਵਪਾਰੀ ਕੋਈ ਅਪਰਾਧੀ ਨਹੀਂ ਹੁੰਦਾ ਉਹਨਾਂ ਕੰਮ ਕਰਨਾ ਹੁੰਦਾ ਹੈ ਨਾ ਉਹ ਚੋਂ ਹੋਰ ਕਿੰਨੇ ਬੰਦਿਆਂ ਨੂੰ ਰੋਜ਼ਗਾਰ ਦਿੰਦਾ ਉਹ ਪਰਿਵਾਰ ਪਰ ਦਾ ਟੈਕਸ ਭਰਨ ਦੇ ਇਸ਼ੂਸ ਹੁੰਦੇ ਤੋਂ ਆ ਇੱਕ ਬੰਤ ਜਿਹੜਾ ਹਨ ਬਦਲਾਅ ਦਾ ਤੇ ਹੁਣ ਕੋਈ ਨਾ ਕੋਈ ਇੰਸੈਕਟਰ ਆਦਿ ਹੁਣ ਸਿਰਫ ਤਾਂ ਕਿ ਉਹ ਹੋ ਗਈ ਤੇ ਅਸੀਂ ਚਾਹੁੰਦੇ ਪੰਜਾਬ ਦਾ ਹਰ ਛੋਟਾ ਵਪਾਰੀ ਖੁੱਲੇ ਦਿਲ ਨਾਲ ਕੰਮ ਕਰੇ ਅੱਗੇ ਵਧੇ ਪੰਜਾਬ ਨੂੰ ਅੱਗੇ ਬਧਾਵੇ ਔਰ ਹਮੇਸ਼ਾ ਪੰਜਾਬ ਦੀ ਸਰਕਾਰ ਉਹ ਰੰਗਲਾ ਪੰਜਾਬ ਬਣਾਉਣ ਦੇ ਹਰ ਬੰਦੇ ਦੇ ਹਿੱਸੇਦਾਰ ਦੇ ਨਾਲ ਖੜੂਗੀ ਤੇ ਅੱਜ ਦਾ ਇਹ ਇਹ ਲੋਕ ਮੰਡਨ ਸਭਾ ਦੇ ਕੇੰਦਰ ਕੋ ਬੁਖਿਆਕਤੇ ਜਿਹਨੂੰ ਮੰਡਨ ਸਭਾ ਲਈ ਜਾਣਾ ਦੀ ਤਰੁੱਥ ਨੂੰ ਪਾਸ ਕਰਕੇ ਤੇਲਾ ਬਹੁਜੂ ਬਾਕੀ ਛੋਟੇ ਦੁਕਾਨਦਾਰਾਂ ਨੂੰ ਕੋਈ ਭਰਤੂ ਦੀ ਸਰਕਾਰੀ ਫੈਲਾ ਦੇ ਵਿੱਚ ਉੜਜੜਾਂ ਜਿਹੜੀਆਂ ਪੈਂਦੀਆਂ ਨੇ ਉਹਨਾਂ ਦਾ ਪਚਾਅ ਹੋ ਸਕੇ ਤੇ ਮੈਂ ਖੁਦ ਵੀ ਮੰਤਰੀ ਸਾਹਿਬ ਨੂੰ ਕਹੂੰਗਾ ਜੇ ਕੋਈ ਡਿਟੇਲ ਐਸ ਤਰ੍ਹਾਂ ਦੀ ਜੇ ਮੰਤਰੀ ਕੋਈ ਐਕਟ ਦਾ ਨਾਮ ਉਹ ਆਪਕੋ ਦੱਸੋ ਇਹ ਹੈਗਾ ਜੀ ਪੰਜਾਬ ਸ਼ਾਪ ਐਂਡ ਕਮਰਸ਼ੀਅਲ ਐਸਟੈਬਲਿਸ਼ਮੈਂਟ ਇੰਗਲਿਸ਼ ਚ ਜਿਨੂੰ ਕਹਿੰਦੇ ਨੇ ਪੰਜਾਬ ਸ਼ਾਪ ਐਂਡ ਕਮਰਸ਼ੀਅਲ ਐਸਟੈਬਲਿਸ਼ਮੈਂਟ ਐਕਟ 1958 ਪਰ ਪੰਜਾਬੀ ਚ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਤੇ ਇਹਦੇ ਚ ਸੋਧ ਕੀਤੀ ਗਈ ਜਿਹਨੂੰ ਕਿ ਵਿਧਾਨ ਸਭਾ ਚ ਲਿਆ ਕੇ ਸੀ ਤਵਾਨਾ ਇਹਦਾ ਸੰਬੰਧਾਂ ਵੀ ਜਿਹੜੀ ਲੇਬਰ ਟੱਕ ਸਭਾ ਹੈ ਉਹ ਤੁਸੀਂ 8 ਘੱਟ ਤੋਂ ਉਹ ਵਧਾ ਕੇ 12 ਘੱਟ ਇਕਾਤਾ ਉਹਦਾ ਲੇਬਰ ਐਟ ਤੇ ਵੀ ਚਾਹੁੰਦਾ ਕਿ ਉਹ ਵੀ ਆ ਜਾਵੇ ਇਹਦੇ ਵੀ ਆਉਂਦੇ ਨਹੀਂ ਕਿ ਉਹਦਾ ਨਹੀਂ ਉਹ ਜਿਹੜਾ ਤੁਸੀਂ ਕਹਿੰਦੇ ਹੋ ਨਾ ਅਸੀਂ ਇਹ ਵੀ ਆਉਣ ਵਾਲੇ ਦਿਨਾਂ 'ਚ ਹੋਰ ਲੇਬਰ ਐਟ ਦਾ ਵੀ ਇੱਕ ਸੋਧ ਆਉਦੀ ਕਿ ਉਹ ਆਟੋਮੈਟਿਕਲੀ ਸਾਡੇ ਮੈਂਬਰ ਹੋ ਜਾਣਗੇ ਜਿਹੜੇ ਉਹਨਾਂ ਨੂੰ ਵੀ ਆਮ ਤੌਰ ਤੇ ਨਾ ਕੰਸਟਰਕਸ਼ਨ ਵਰਕਰਾਂ ਦੇ ਕਾਰਡ ਬਣਦੇ ਆ ਪਰ ਜਿਹੜੇ ਦੂਜੇ ਵਰਕਰ ਨੇ ਉਹਨਾਂ ਨੂੰ ਵੀ ਅਸੀਂ ਜੇ ਨਾਮ ਵੀ ਰਿਸਟਰ ਕਰਾਂਗੇ ਤਾਂ ਵੀ ਅਸੀਂ ਉਹਨਾਂ ਨੂੰ ਆਪਣੇ ਮੈਂਬਰ ਮੰਨਾਂਗੇ ਤਰਉਨ ਲੇਬਰ ਦੇ

12 ਘੰਟੇ ਦੀ ਸ਼ਿਫਟ ਕਰ ਸਕਦੀ ਹੈ ਨਹੀਂ ਸ਼ਿਫਟ ਕਰਨੀਗੀ ਸ਼ਿਫਟ ਨਹੀਂ ਸ਼ਿਫਟ ਨਹੀਂ 12 ਘੰਟੇ ਦਾ ਸਮਾਂ ਇਹ ਮਨਵਜੀ ਇਹ 12 ਘੰਟੇ ਤੱਕ ਕੰਮ ਕਰ ਸਕਦੀ ਹੈ 12 ਘੰਟੇ ਤੱਕ ਨਾ 12 ਘੰਟੇ ਤੋਂ ਬਿਉਂਡ ਕੰਮ ਨਹੀਂ ਕਰ ਸਕਦਾ ਕੋਈ ਵੀ ਕਿਸੇ ਨੂੰ ਕਹੋ ਇਹ ਗੱਲ ਕਰਦਾ 12 ਘੰਟੇ ਦਾ ਕੰਮ ਕਰਾਇਆ ਜਾ ਸਕਦਾ ਹੈ ਜੇ ਇੱਕ ਦਿਨ ਜੇ ਇੱਕ ਦਿਨ ਲਈ ਬੰਦਾ ਕੰਮ ਕਰਦਾ ਤਾਂ 9 ਘੰਟੇ ਤੱਕ ਉਹ ਓਵਰਟਾਈਮ ਨਹੀਂ ਹੈ 9 ਤੋਂ ਬਿਉਂਡ ਜਿਹੜੇ 6 ਘੰਟੇ ਲਾਓਗੇ ਉਹਦੇ ਡਬਲ ਪੈਸੇ ਠੀਕ ਬਰਗਟ ਦੇ ਡਬਲ ਹੋਣਗੇ ਸਤਿ ਸ਼੍ਰੀ ਅਕਾਲ ਦੇਵਤਾ ਟਾਈਮ 8 ਘੰਟੇ ਮੰਨ ਲਿਆ ਜੰਗਲ ਦਾ ਲਾਉਂਗਾ। ਸਹੀ। ਉਹਦੇ ਵਿੱਚ ਬ੍ਰੇਕ ਵੀ ਹੈ ਨਾ। ਉਹਦੇ ਇਸ ਕਰਕੇ 8 ਘੰਟੇ ਮੰਨਿਆ ਜਾਊਗਾ ਜੀ ਜੇ ਤੁਸੀਂ ਡਾਇਰੈਕਟ ਮੰਨਿਓ 8 ਹੀ ਮੰਨਿਆ ਜਾਊ। ਉਹਦੇ 'ਚ ਬ੍ਰੇਕ ਆ ਗਈ ਨਾ ਇਹ ਰੋਟੀ ਖਾਣੀ ਆ ਉਹਨੇ ਚਾਹ ਪੀਣੀ ਆ ਉਸ ਗੱਲ ਦੀ ਪਹਿਲਾਂ ਕਰਨਾ ਅਸੀਂ ਕੱਢ ਦੇਣੀ ਆ। ਹਾਂ ਤੁਸੀਂ ਇਹਦੇ 'ਚ ਬ੍ਰੇਕ ਲੈ ਕੇ ਮੰਨ ਲਓ 8 ਘੰਟੇ ਦੀ ਡਿਊਟੀ ਆ। ਉਹਨਾਂ ਨੂੰ ਇਹ ਮੌਕਾ ਰਿਹਾ ਜਿੱਥੇ ਉਹ ਵੱਧ ਕਰਨਾ ਚਾਹੁੰਦੇ ਨੇ। ਬਹੁਤ ਸਾਡੇ ਕੋਲੇ ਸਟੇਕ ਹੋਟਲ ਦੀਆਂ ਬਹੁਤ ਸਾਰੀ ਡਿਮਾਂਡ ਆ। ਯਾਨੀ ਕਿ ਸਾਨੂੰ ਬੱਦ ਕੰਮ ਕਰਨ ਦਾ ਮੌਕਾ ਦਿਓ ਜੀ ਅਸੀਂ ਘੰਟਾ ਬਦਲ ਆ ਸਾਧਿਆ ਤਾਂ ਅਸੀਂ ਉਹ ਲੇਬਰ ਵਾਲਿਆਂ ਨਾਲ ਵੀ ਗੱਲ ਕਰਕੇ ਸਟੇਕ ਹੋਲਡਰਾਂ ਨਾਲ ਗੱਲ ਕਰਕੇ ਉਦੋਂ ਬਾਅਦ ਇਹ ਸਭ ਚੁੱਕੇ ਦੇ ਚੁੱਕੇ ਕੋਈ ਕੋਈ ਮਾਫੀਆ ਬਣ ਜੁਆ ਕੋਈ ਹੋਰ ਜਿਓ ਕੰਮ ਕਰਨਾ ਚਾਹੁੰਦੇ ਨੇ 8 ਘੰਟਿਆਂ ਤੋਂ ਬਾਅਦ ਉਹਨੂੰ ਡਬਲ ਮਿਲਣਾ ਤਾਂ ਉਹ ਨਹੀਂ ਮਿਲੂਗਾ ਨਹੀਂ ਤਾਂ ਨਾ ਨਹੀਂ ਨਹੀਂ ਉਹ ਹੁੰਦਾ ਇਹਨਾਂ ਦਾ ਬਹੁਤ ਸਾਰੇ ਲੋਕ ਓਵਰਟਾਈਮ ਵੀ ਲਗਵਾਦੇ ਹੈਗੇ ਪਰ ਉਹਨਾਂ ਨੂੰ ਉਹਨਾਂ ਦਾ ਵਜ੍ਹਾ ਜਿਵੇਂ ਤੁਸੀਂ ਕਹਿ ਕਿ ਡਬਲ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਪਰ ਉਹ ਵੇਤਰ ਨਹੀਂ ਕਿ ਮੈਂ ਪਤਾ ਉਹ EMPLOYEE ਕਿੱਥੇ ਆ ਕੇ ਕੰਪਲੀਟ ਕਰੇਗਾ ਉਹ ਸਲਿਕੀ ਜਿੱਕਰ ਲੇਬਰ ਕੋਰਟ ਜਾਂਦਾ ਤੇ ਉਹ ਕਹਿੰਦਾ ਕਿ ਪੈਸਾ ਮੈਂ ਲੇਬਰ ਕੋਰਟ ਦਾ ਖਰਚਾ ਕਿੱਥੇ ਚੱਲੇਗਾ ਜਾਂ ਫਿਰ ਮੈਂ ਲੇਬਰ ਕੋਰਟ ਨਹੀਂ ਤੁਸੀਂ ਕੀ ਕਹਿ ਰਹੇ ਜਿਨ੍ਹਾਂ ਨੂੰ ਪੈਸੇ ਨਹੀਂ ਮਿਲਦੇ ਜੀ ਕਿਉਂਕਿ ਬਹੁਤ ਸਾਰੇ ਓਵਰਟਾਈਮਰ ਸੀਟ ਹੈਗੇ ਨੂੰ ਲਗਾਨਦੇ ਨੇ ਓਵਰਟਾਈਮ ਅੱਜ ਦੀ 8 ਘੰਟੇ ਲਗਾਦੇ ਪਰ ਉਹਨਾਂ ਨੂੰ ਉਹ ਮਨਤਾ ਨਹੀਂ ਮਿਲਦਾ ਇਹ ਦੀ ਵਸਤੇ ਦਾ ਸੀ ਕੀ ਹੈ ਇਹ ਰਿਫਰੈਂਸ ਫੈਕਟਰ ਹੈ ਯਾਨੀ ਜਿਸ ਮੀਰ ਆ ਹਾਂ ਮਤਲਬ ਅਸੀਂ ਇਹ ਹੀ ਚੀਜ਼ ਰੱਖਣ ਕਹਿੰਦੇ ਕਿ ਉਹਨਾਂ ਨੂੰ ਜਿਹੜਾ ਉਹਨਾਂ ਨੂੰ ਐਕਸਪਲੋਇਟ ਨਾ ਹੋਣ ਠੀਕ ਹੈ ਨਾ ਉਹਨਾਂ ਦਾ ਸੋਸ਼ਣ ਨਾ ਹੋਵੇ ਜੇ ਉਹਨਾਂ ਦਾ ਬੱਦ ਟਾਈਮ ਜਿਹੜਾ ਕੰਮ ਕਰਦੇ ਨੇ ਤਾਂ ਬੱਦ ਟਾਈਮ ਦੇ ਉਹਨੂੰ ਜਿਹੜਾ ਨਾਰਮਲ ਰੇਟ ਹੈ ਉਹਦੇ ਪਰ ਘੰਟਾ ਕੱਢ ਕੇ ਤਾਂ ਉਹਨੂੰ ਇੱਕ ਘੰਟੇ ਦੇ ਡਬਲ ਦੇਣਾਗੇ ਤੇ ਉਹ ਜੇ ਕੰਮ ਨਹੀਂ ਚਾਹੁੰਦੇ ਕੋਈ ਦੁਕਾਨਦਾਰ ਨਹੀਂ ਦਿੰਦਾ ਤਾਂ ਉਹਦੇ ਜੁਰਮਾਨੇ ਵੀ ਅਸੀਂ ਬਤਾਏ ਸੀ ਤਾਂ ਦੇ ਕਿ ਪਹਿਲਾਂ ਜਿਹੜਾ ਇਹ ਦੱਸੋ ਕਿ ਇਹ ਜਿਹੜਾ ਮੰਨਦਾ ਹੈ ਜੀ ਇਸ ਤਰ੍ਹਾਂ ਦੀ ਕੋਈ ਦੁਕਾਨਦਾਰ ਇਸ ਕਰਦਾ ਕਿ ਕਿਸੇ ਦੇ ਪੈਸੇ ਰੱਖਦਾ ਹੈ ਓਵਰਟਾਈਮ ਦੇ ਪੈਸੇ ਨਹੀਂ ਦਿੰਦਾ ਜਾਂ ਰਿਕਾਰਡ ਨਹੀਂ ਰੱਖਦਾ ਜਾਂ ਕੋਈ ਇਸ ਤਰ੍ਹਾਂ ਦੀ ਲੇਬਰ ਦਿਨਾਰ ਕੋਈ ਚਲਾਕੀ ਕਰਦਾ ਤਾਂ ਉਹਦਾ ਉਹਦੇ ਚ ਇਸ ਤਰ੍ਹਾਂ ਕੀਤਾ ਗਿਆ ਜੀ ਕਿ ਜੇ ਕੋਈ ਵੀ ਉਹ ਵਾਇਲੇਸ਼ਨ ਕਰਦਾ ਜੇ ਜਿਹਦੇ ਵਿੱਚ ਵਾਇਲੇਸ਼ਨ ਚ ਕਾਫੀ ਚੀਜ਼ਾਂ ਆ ਜਾਂਦੀਆਂ ਜਿਹਦੇ ਵਿੱਚ ਓਵਰਟਾਈਮ ਵੀ ਵਨ ਆਫ ਦੀ ਥਿੰਗ ਹੈ ਕੋਈ ਹੋਰ ਉਹ ਵਾਇਲੇਸ਼ਨ ਕਰਦਾ ਤਾਂ ਉਹਦੇ ਵਿੱਚ ਜਿਹੜੀ ਪਹਿਲਾਂ ਕੀ ਸੀ ਉਹਨੂੰ ਕੋਰਟ ਦੇ ਵਿੱਚ ਜਾਣਾ ਪੈਂਦਾ ਸੀ ਜੇ ਉਹਦਾ ਚਲਾਨ ਹੁੰਦਾ ਸੀ ਉਹ ਕੋਰਟ 'ਚ ਜਾ ਕੇ ਭੁਗਤਦਾ ਸੀ ਜਿਹਦੇ ਪਿੱਛੇ ਉਹਨੂੰ ਬਾਰ-ਬਾਰ ਗੇੜੇ ਲਾਣੇ ਪੈਂਦੇ ਸੀ ਹੁਣ ਅਸੀਂ ਇਹਦੇ 'ਚ ਕੋਰਟ ਦਾ ਪ੍ਰੋਵੀਜ਼ਨ ਖਤਮ ਕਰਕੇ ਇਹ ਏਲਸੀ ਲੈਵਲ ਤੇ ਜੋ ਅਸੀਂ ਉਰੋਂ ਨੋਟੀਫਾਈ ਕਰਾਂਗੇ ਏਲਸੀ ਦੀ ਕੋਈ ਡਿਸਕ੍ਰੀਸ਼ਨ ਨਹੀਂ ਹੋਊਗੀ ਵੀ ਉਹ ਕਿੰਨਾ ਚਲਾਨ ਕੱਢ ਸਕਦਾ ਹੈ ਇਹ ਉਰੋਂ ਨੋਟੀਫਿਕੇਸ਼ਨ ਹੋਊਗੀ ਨੋਟੀਫਾਈ ਹੋਊਗਾ ਡਿਪਾਰਟਮੈਂਟ ਵੱਲੋਂ ਵੀ ਕਿਸ ਵਾਇਲੇਸ਼ਨ ਦੀ ਕਿੰਨੀ ਫੀਸ ਹੈ ਉਹ ਓਨੀ ਫੀਸ ਜਾ ਕੇ ਜਿਵੇਂ ਆਪਾਂ ਕਾਰ ਦਾ ਚਲਾਨ ਭਰੀਦਾ ਔਨ ਸਪੌਟ ਜਾ ਕੇ ਆਪਾਂ ਉਦੇ ਤੇ ਕੋਰਟ ਚ ਭਰਨ ਦੀ ਬਜਾਏ ਆਪਾਂ ਮਸ਼ੀਨ ਤੇ ਭਰਦੀਦਾ ਐ ਐਵੇਂ ਉਹ ਅਸੀਂ ਇਹਦੇ ਇੱਕ ਉਹਦਾ ਪੋਰਟਲ ਤਿਆਰ ਕਰ ਰਹੇ ਹਾਂ ਆਪਣਾ ਪੋਰਟਲ ਤੇ ਜਾਊਗਾ ਪੋਰਟਲ ਤੇ ਜਾ ਕੇ ਜੇ ਉਹਨੇ ਕੋਈ ਵਾਇਲੇਸ਼ਨ ਕੀਤੀ ਹੈ ਆਪਣਾ ਉਹਦਾ ਜਿਹੜਾ ਚਲਾਨ ਹੈ ਜਿਹੜਾ ਔਨ ਸਪਾਟ ਭੁਗਤ ਸਕਦਾ ਜੀ ਉਹ ਨਹੀਂ ਨਹੀਂ ਕੋਟਾ ਹੁਣ ਵੀ ਰੱਖਦੇ 20 ਤੋਂ ਵੱਧਲੇ 5% ਰੱਖਦੇ ਨਹੀਂ ਰੱਖਦੇ 20 ਤੋਂ ਥੱਲੇ ਲੋੜ ਨਹੀਂ 20 ਤੋਂ ਥੱਲੇ ਕੋਈ ਨਹੀਂ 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 ਐਸਾ ਨਹੀਂ ਕਿ ਜਿਹੜਾ ਉਹਨਾਂ ਨੂੰ ਹਰ ਰੋਜ਼ ਕੋਈ ਨਾ ਕੋਈ ਨੋਟਿਸ ਆ ਜਾਂਦਾ ਸੀ ਕੁਛ ਦਾ ਕੁਛ ਕਿੜੇ ਮਾਰ ਕੇ ਇਨਸਪੈਕਟਰ ਆ ਕਈ ਕਈ ਜਗ੍ਹਾ ਤੇ ਇਦਾਂ ਜੇ ਇਨਸਪੈਕਟਰ ਆ ਜਾ ਸਾਰਾ ਬਜ਼ਾਰ ਹੀ ਬੰਦ ਕਰਕੇ ਭੱਜ ਜਾਂਦੇ ਆ ਕਿ ਇਨਸਪੈਕਟਰ ਆ ਗਿਆ ਸੈਂਪਲ ਭਰਨ ਆਲੇ ਆ ਗਿਆ ਪੜਨ ਆ ਗਿਆ ਅਸੀਂ ਉਹ ਚੀਜ਼ਾਂ ਖਤਮ ਕਰਨ ਲੱਗੇ ਆ ਜੇ ਹਰ ਰੋਜ਼ ਦੀ ਉਹਨਾਂ ਨੂੰ ਹਸਪਤਾਲ ਜਰੀ ਹੋਊਗੀ ਜੇ ਉਹਨੂੰ ਕੋਟਲ ਵੀ ਆ ਜੇ ਉਹਨਾਂ ਨੂੰ ਕੋਈ ਇਨਸਪੈਕਟਰ ਪਰਟੀਕুলਰ ਇਨਸਪੈਕਟਰ ਕੋਈ ਤੰਗ ਕਰਦਾ ਤਾਂ ਉਸ ਕੰਮ ਕਰਦਾ ਸਦਿਨ ਦੇ ਵਪਾਰ ਦੇ ਲੈਕਸ਼ਨ ਸੋ ਸਭ ਤਾਂ ਇਹਨਾਂ ਦਾ ਸੋਸ਼ਲ ਰੈਗੂਲੇਟ ਹੋ ਜੂਗਾ ਜਿਹ ਪਹਿਲੇ ਸੋਸ਼ਲ ਕਰਦੇ ਸੀ 8-9 ਘੰਟੇ ਤੱਕ ਇਨਸਪੈਕਟਰ ਚਲਾ ਜਾਂਦਾ ਸੀ ਹੁਣ ਤਾਂ ਜਿਹੜੀ ਰੈਗੂਲੇਟ ਕਰਦੇ 12 ਘੰਟੇ ਤੱਕ ਲੇਬਰ ਲਾ ਸਾਰੇ ਐਪਲੀਕੇਬਲ ਨੇ ਲੇਬਰ ਲਾ ਜਦੋਂ ਪਹਿਲੇ ਸਾਹਮਣੇ ਪੁੱਛਿਆ ਸੀ ਸੇਮ ਹੈ ਲੇਬਰ ਲਾ ਸਾਰੇ ਐਪਲੀਕੇਬਲ ਨੇ ਸਾਰੀਆਂ ਸਹੂਲਤਾਂ ਚਾਹੇ ਹੋ ਮਤਲਬ ਉਹਦੇ ਘਰਦਿਆਂ ਨੂੰ ਜਿਹਦੀਆਂ ਸਹੂਲਤਾਂ ਜਾਂ ਉਹਦੇ ਬੱਚਿਆਂ ਦੀ ਫੀਸਾਂ ਦਾ ਤੋਂ ਲੈ ਕੇ ਨਾ ਲੇਬਰ ਲਾਜ਼ ਦੇ ਵਿੱਚ ਜਿੰਨਾ ਵੀ ਜਿੰਨਾ ਕੰਸਟਰਕਸ਼ਨ ਲੇਬਰ ਹੈ ਉਹ ਜਿਨ੍ਹਾਂ ਨੇ ਕਾਰਡ ਬਣੇ ਹੋਏ ਨੇ ਉਹਨਾਂ ਨੂੰ ਜੋ ਮਿਲਦਾ ਅਸੀਂ ਉਹੀ ਸੇਮ ਉਹਨਾਂ ਨੂੰ ਮਿਲਦਾ ਪਰ ਸੈਕਟਰ ਦੇ ਵਿੱਚ ਲੇਬਰ ਲਾਜ਼ ਜਿਦਾ ਲੇਬਰ ਕੋਰਟ ਨੇ ਕਰਵਾ ਦਿੱਤਾ ਅਰੇ ਤੇ ਤੁਸੀਂ ਲੇਬਰ ਕੋਰਟ ਦਾ ਉਹ ਕੋਰਟ ਵਿੱਚ ਜਾਣ ਤੇ ਰਿਟ੍ਰਾਈਬ ਹੋਊਂਗੇ ਕਿ ਮਜ਼ਦੂਰ ਦਾ ਕਿ ਕਾਮੇਦਾਰੀ ਦਾ ਉਹਦਾ ਜਿਹੜਾ ਇਨਸਪੈਕਟਰੀ ਦਾ ਆਦ ਨੂੰ ਵੱਧ ਹੋਵੇਗਾ ਅਸੀਂ ਕਿਸੇ ਦਾ ਅਸੀਂ ਕਿਸਦਾ ਅਧਿਕਾਰ ਨਹੀਂ ਜੀ ਖੋਇਆ ਇਹਦੇ ਚ ਉਹ ਜਾਣਾ ਚਾਹੁੰਦਾ ਕੋਰਟ ਜਾ ਸਕਦਾ ਹੈ ਜੀ ਜਾ ਸਕਦਾ ਕੋਰਟ ਵੀ ਜਾ ਸਕਦਾ ਹੈ ਉਹ ਅਸਤੇ ਕਹਿੰਦੇ ਨੇ ਉਹ ਤੋਂ ਉਹਨੂੰ ਕੋਰਟਾਂ ਦੇ ਚੱਕਰ ਨਾ ਲਾਉਣੇ ਪੈਣ ਤੇ ਉੱਥੇ ਕੰਮ ਨਹੀਂ ਪਜੇ। ਨਹੀਂ ਸਾਡਾ ਉੱਥੇ ਨਿਪਟਣਾ ਦੀ ਸਿਸਟਮ ਕਿਵੇਂ ਨਹੀਂ ਨਹੀਂ ਨਿਪਟਦਾ। ਇਹ ਤਾਂ ਉਹ ਤੁਸੀਂ ਇਹ ਤਾਂ ਤੁਸੀਂ ਜਿਹੜਾ ਹਾਈਪੋਥੈਟিক্যাল ਮਿਲ ਕਰ ਰਹੇ ਹੋ ਨਾ। ਐਸਜੀਆ ਕੋਲ ਤੁਸੀਂ ਜਾ ਕੇ ਦੇਖੋ ਜੀ ਏਡੀਸੀ ਕੋਲ ਜਾ ਕੇ ਦੇਖੋ ਜਿੰਨੇ ਕਿੰਨੇ ਪੈਗਾ। ਇਹ ਭਾਜੀ ਮਜ਼ਦੂਰ ਨੂੰ ਕੰਮ ਮਿਲ ਗਿਆ ਤਾਂ ਕੋਰਟ ਚ ਜਾ ਕੇ ਮਿਲਿਆ। ਦੂਜੇ ਕਦੋਂ ਮਿਲਣੀ ਨਹੀਂ ਨਹੀਂ ਪ੍ਰੋਬਲਮ ਇਹ ਹੈ ਨਾ ਮਜ਼ਦੂਰ ਜਦ ਕੋਰਟ ਚ ਜਾਂਦਾ ਉਹ ਘੜੀ ਉੱਤਾਂ ਲਾਦੀ ਹੈ ਨਾ। ਅਸੀਂ ਚਾਹਦੇ ਨਹੀਂ ਕਿ ਉਹ ਕੰਮ ਤੋਂ ਕੰਮ ਕੰਮ ਛੱਡ ਕੇ ਤੇ ਕੋਰਟਾਂ ਦੇ ਚੱਕਰ ਮਾਰੇ। ਆਪਣੇ ਵੱਲੋਂ ਅਸੀਂ ਬੈਸਟ ਕੀਤਾ ਜੀ ਤੁਹਾਨੂੰ ਸਾਰਾ ਡਰਾਫਟ ਜਿਹੜਾ ਵਿਧਾਨ ਸਭਾ ਬਿਲਜ ਜਦੋਂ ਪੂਰਾ ਕੱਲਾ ਕੱਲਾ ਆਣ ਜਾਊਗਾ ਕੀ ਕੀ ਕਰ ਬਿਲਕੁਲ ਦੀ 1% ਵੀ ਨਹੀਂ ਹੈ ਇਹ ਇਹ ਆਪਣਾ ਬਿਆਨ ਦੇ ਰਹੇ ਹੋ ਤੁਹਾਡਾ ਤੁਹਾਡਾ ਆਪਣਾ ਬਿਆਨ ਹੋ ਸਕਦਾ ਨਹੀਂ ਨਹੀਂ ਇਹ ਇਹਦੇ ਇਹਦੇ ਚ ਮਜ਼ਦੂਰ ਦਾ ਸ਼ੋਸ਼ਣ ਕਿਵੇਂ ਹੋ ਗਿਆ ਜੀ ਇੱਕ ਤਾਂ ਅਸੀਂ ਉਹਦੀ ਓਵਰਟਾਈਮ ਡਬਲ ਕਰ ਰਹੇ ਆਂ 8 ਘੰਟੇ ਤੋਂ ਅੱਗੇ ਉਹ 10 ਘੰਟੇ ਤੋਂ ਵੱਧ ਕੰਮ ਨਹੀਂ ਸੀ ਕਰ ਸਕਦਾ ਡੇ ਦੇ ਵਿੱਚ ਅਸੀਂ ਉਹਨੂੰ ਕਿਹਾ ਵੀ ਤੂੰ ਵਧਾ ਕੇ ਇਹਨੂੰ 12 ਘੰਟੇ ਕਰ ਲੈ ਜੇ ਕਰਨਾ ਚਾਹੁੰਦੇ ਤੇਰੀ ਸਵੈਛ ਹੈ ਕੋਈ ਤੱਕਾ ਨਹੀਂ ਉਹਦਾ ਜਿਹੜੇ ਜਿਹੜੇ ਉਹਦੇ RC 50 ਅਰਸ ਤੋਂ ਵਧਾ ਕੇ ਅਸੀਂ 144 ਘੰਟੇ ਕਰ ਰਹੇ ਹਾਂ ਸਾਵੇਂ ਤੋਂ ਅੱਧਾ ਘੰਟਾ ਡੇਲੀ ਓਵਰਟਾਈਮ ਲਾ ਸਕਦਾ ਸੀ ਕੁਆਟਰਨ ਲਈ ਹੁਣ ਉਹ ਡੇਲੀ ਦੇ ਆਲਮੋਸਟ ਆਲਮੋਸਟ ਜੇ ਇਹਦੇ ਤੋਂ ਤੁਸੀਂ ਵੀਕ ਹੌਲੀਡੇਜ਼ ਕੱਢ ਦੋ ਹੁਣ ਉਹ 2 ਘੰਟੇ ਕੰਮ ਡੇਲੀ ਕਰ ਸਕਦਾ ਓਵਰਟਾਈਮ ਦੀ ਤੌਰ ਤੇ ਔਰ ਉਹਨੂੰ ਡਬਲ ਕੰਮ ਕਰਨ ਲਈ ਜਿਹੜਾ ਉਹਦਾ ਮਾਲਕਾ ਉਹਨੂੰ ਹੀ ਹੈਸ ਟੂ ਪੇ ਡਬਲ ਉਹਨੂੰ ਡਬਲ ਪੇ ਕਰਨਾ ਪਊਗਾ ਉਹਦਾ ਫੇਰੇ ਦੇ ਵਿੱਚ ਫਾਇਦਾ ਹੋਇਆ ਕਿ ਨੁਕਸਾਨ ਹੋਇਆ ਤੁਸੀਂ ਦੱਸੋ ਤੁਸੀਂ ਚੈਕਿੰਗ ਦੇ ਲਈ 1 ਸੈਕਿੰਡ ਚੈਕਿੰਗ ਦੇ ਲਈ ਅਸੀਂ ਇਹ ਨਹੀਂ ਕਿਹਾ ਕਿ ਇਹਦੇ ਚ ਸਾਡੇ ਕੋਈ ਲੇਬਰ ਲਾਜ਼ ਖਤਮ ਕੀਤੇ ਅਸੀਂ ਜਿਹੜਾ ਰੈੱਡ ਟੇਪ ਕਲਚਰ ਹੈ ਜਿਹੜਾ ਤੀਸਰੇ ਦਿਨ ਜਾ ਕੇ ਉੱਤੇ ਕੋਈ ਨਾ ਕੋਈ ਇਨਸਪੈਕਟਰ ਕਰਦਾ ਸੀ ਉਹਨਾਂ ਤੋਂ ਰਿਸ਼ਵਤ ਲੈ ਕੇ ਆਂਦਾ ਸੀ ਉਹਦਾ ਜੇਬਾਂ 'ਚ ਆਤਮਾਰ ਕੇ ਆਂਦਾ ਸੀ ਅਸੀਂ ਉਹ ਸਿਸਟਮ ਨੂੰ ਖਤਮ ਕੀਤਾ ਤਾਂ ਜੋ ਅਸੀਂ ਇਹਦੇ ਚ 20% ਤੱਕ ਜਿਹੜੇ ادارے ਚ 20 ਬੰਦੇ ਕੰਮ ਕਰਦੇ ਨੇ ਕੰਮੇ ਕੰਮ ਕਰਦੇ ਨੇ ਜਿਹਦੇ ਵਿੱਚ ਸੱਚ ਸਾਰੀਆਂ ਸ਼ਾਪਸ ਆ ਜਾਂਦੀਆਂ ਸੇਲ ਡਿੱਪੂ ਆ ਜਾਂਦੇ ਨੇ ਆਫਿਸ ਆ ਜਾਂਦੇ ਨੇ ਸਟੋਰ ਰੂਮ ਆ ਜਾਂਦੇ ਨੇ ਗੋਡਾਊਨ ਆ ਜਾਂਦੇ ਨੇ ਵੇਅਰ ਹਾਊਸ ਆ ਜਾਂਦੇ ਨੇ ਤੇ ਇਹਦੇ ਚ ਬੈਂਕ ਆ ਜਾਂਦੇ ਨੇ ਰੈਸਟੋਰੈਂਟ ਆ ਜਾਂਦੇ ਐਂਟਰਟੇਨਮੈਂਟ ਦੀਆਂ ਪਲੇਸਿਸ ਆ ਜਾਂਦੀਆਂ ਮਕੈਨੀਕਲ ਵਰਕਸ਼ਾਪਸ ਤੇ ਕਾਰ ਦੇ ਮਕੈਨਿਕ ਆ ਜਾਂਦੇ ਨੇ ਅਸੀਂ ਉਹਨਾਂ ਦੇ ਲਈ ਇਹ ਸੁਖਾਲਾ ਕੀਤਾ ਵੀ ਘਰ ਤੋਂ ਘੱਟ ਜਿਹੜਾ ਰੋਜ਼ ਤੁਹਾਡਾ ਸ਼ੋਸ਼ਨ ਹੋ ਰਿਹਾ ਰੋਜ਼ ਤੁਹਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵੀ ਤੁਹਾਨੂੰ ਉਹ ਤੋਂ ਨਜ਼ਾਕ ਮਿਲ ਸਕਦੀ ਹੋਵੇ ਦੂਸਰੀ ਗੱਲ ਜੇ ਉਹਨਾਂ ਨੇ ਕੋਈ ਵਾਇਲੇਸ਼ਨ ਕੀਤੀ ਹੈ ਮੰਨ ਲਓ ਤਾਂ ਫ੍ਰੀਮਨ 3 ਮਹੀਨੇ ਚ ਇੱਕ ਵਾਰ ਜਾ ਕੇ ਇਨਸਪੈਕਟਰ ਚੈੱਕ ਕਰਕੇ ਆਊਗਾ ਇੱਕ ਵਾਰ ਉਹਦੇ ਤੇ ਅਸੀਂ ਇੱਕ ਬਾਹਰ ਲਾਤਾ ਸੈਂਸਰ ਲਾਤਾ ਕਿ ਜੇ ਉਹਨੇ ਇੱਕ ਵਾਰ ਜਾ ਕੇ ਚੈਕਿੰਗ ਕੀਤੀ ਉਹਨੇ ਕੋਈ ਬਾਇਲਾਂਸ ਨੂੰ ਉਹਦੇ ਨੂੰ ਵਾਇਲਟ ਕੀਤਾ ਤਾਂ ਉਸ ਤੋਂ ਬਾਅਦ ਚ 3 ਮਹੀਨੇ ਨਹੀਂ ਹੋ ਜਾਊਗਾ 3 ਮਹੀਨੇ ਲਈ ਉਹਨੂੰ ਟਾਈਮ ਦੱਤਾ ਵੀ ਤੂੰ ਆਪਣੇ ਆਪ ਨੂੰ ਠੀਕ ਕਰ ਆਪਣੇ ਆਪ ਨੂੰ ਓਕੇ ਕਰ ਆਫਟਰ ਦੈਟ ਜੇ ਉਹ 3 ਮਹੀਨੇ ਬਾਅਦ ਚੈਕਿੰਗ ਕਰਨ ਜਾਂਦਾ ਉੱਥੇ ਉਹ ਠੀਕ ਪਾਇਆ ਜਾਂਦਾ ਫਿਰ ਉਹਨੂੰ ਤੰਗ ਨਹੀਂ ਕੀਤਾ ਜਾਊਗਾ ਪ੍ਰਚਲ ਨਹੀਂ ਕੀਤਾ ਜਾਊਗਾ ਜਿਹਨੂੰ ਦੁਕਾਨਦਾਰ ਆ ਆ ਸਰ ਆਪਾਂ 25 ਰੁਪਏ ਤੂੰ ਇਹ ਪਹਿਲਾਂ 25 ਰੁਪਏ ਹੁੰਦਾ ਸੀ 25 ਤੋਂ 100 ਤੱਕ ਸੀਗਾ ਜੀ ਜਿਹੜਾ ਜੇ ਕੋਈ ਵਾਇਲੇਸ਼ਨ ਹੋ ਜਾਂਦੀ ਸੀ ਹਾਂਜੀ ਤਾਂ ਸੈਕਸ਼ਨ 21 ਦੇ 26 ਸੀਗਾ 1000 ਤੋਂ 3000 ਕਰਦਾ ਜੇ ਕੋਈ ਦੁਕਾਨਦਾਰ ਕਿਸੇ ਆਪਣੇ ਲੇਬਰ ਵਾਲੇ ਨੂੰ ਤੇ ਜਿਹੜਾ 100 ਰੁਪਏ ਜੁਰਮਾਨਾ ਸੀ ਉਹ 30000 ਕਰਦਾ ਹੁਣ ਤੁਸੀਂ ਦੱਸੋ ਇਹ ਲੇਬਰ ਦਾ शोषण ਹੋ ਰਿਹਾ ਜੇ ਜਮਾਨਾ ਉਹਨੂੰ ਵੀ ਰਕੀਦਾ ਸੀ ਕਿ ਭਾਈ ਆਪੇ ਸਾਹ ਨਾਲ ਚੱਲ ਰਿਕਾਰਡ ਰੱਖ ਪ੍ਰੋਪਰ ਉਹਦਾ ਉਹਦਾ ਸਾਡੇ ਨਾਲ ਪੋਰਟਲ ਤੇ ਸਾਡਾ ਇੰਟੈਕ ਚਾਵਾਂਗੇ ਤੇ ਨਾਲ ਨਾਲ ਜਦੋਂ ਫੱਕ ਇਹਨੂੰ ਅਸੀਂ ਡਰਾਫਟ ਕਰਕੇ ਪੂਰਾ ਡਰਾਫਟ ਕਰਕੇ ਉਸ ਬਾਈ ਬਿਲਕੁਲ ਸਮਝ ਲੈ ਕੇ ਅਗੋਂ ਤੱਕ ਅਸੀਂ ਸਟੇਕ ਹੇਲਡਰਸ ਨਾਲ ਵੀ ਗ੍ਰੀਆ ਗੱਲਬਾਤ ਕਰਾਂਗੇ ਔਰ ਲੇਬਰ ਡਿਪਾਰਟਮੈਂਟ ਦੀ ਮੀਟਿੰਗ ਵੀ ਲਵਾਗੇ ਜਿੱਦੇ ਇਸੇ ਵੱਲ ਤੇ ਵੀ ਲੋਕ ਆਉਂਦੇ ਰਹਿੰਦੇ ਆ ਜਿਹੜੇ ਲੇਬਰ ਜੁਨੀਆ ਨਾ ਲੇਬਰ नहीं नहीं संस्था, एक यूच्ण। ता ता की संस्था देखो सारा जोड़ा यूट्यूबर लिंक कोई निकल रहे हैं गुंधी मुल्कों है तो तुणी। तुणी तुणी। तुणी। ना। वो सारा जरिपार्टमेंट है जोड़ा वो देख रहा है इस करके जिमें ਜਿਹੜੀ ਜੋਤੀ ਮਲੋਤਾ ਕੇ ਨਾਮ ਸੁਣੋ ਉਹਦੇ ਨਾਲ ਵੀ ਲਿੰਕ نکلੇ ਨੇ ਅੱਜ ਅੱਜ ਜਿਹੜਾ ਹੋ ਰਿਹਾ ਹੈ ਨਾ ਹਾਂ ਰੂਪ ਪਰਦਾ ਕੁਪਿੰਡ ਹੈ ਉੱਥੋਂ ਦਾ ਉਹ ਪਾਕਿਸਤਾਨ ਵੀ ਦੋ ਤਿੰਨ ਵਾਰੀ ਗਏ ਆ ਸੋ ਇਹਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ ਚ ਆ ਜਾਂਦੇ ਆ ਜਾਂ ਕੋਈ ਪੈਸੇ ਪੂਸੇ ਦਾ ਲਾਲਚ ਆ ਜਾਂ ਕੋਈ ਹੋਰ ਉਹਨਾਂ ਨੂੰ ਦੇ ਕੇ ਤੇ ਉਹਨਾਂ ਨੂੰ ਦੇਸ਼ ਵਿਰੋਧੀ ਕਾਰਗਾਈਆਂ ਤੇ ਉਹ ਜਿਹੜਾ ਸ਼ਾਮਲ ਕਰ ਲੈਂਦੇ ਆ ਪਰ ਇਹ ਵੀ ਜੇ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਵੀ ਆਉਂਦੀ ਹੈ ਅਸੀਂ ਪਹਿਲਾਂ ਵੈਰੀਫਾਈ ਕਰਕੇ ਫਿਰ ਉਹਨਾਂ ਨੂੰ जाए जाए। जो आपने बन दिया था वन नेशन वन हजबेंड तो उस पर रवनीत बिट्टू बिट्टू ने जो है उस पलटवार किया उन्होंने कहा कि आप पाकिस्तान की भाषा बोल रहे आप किसी ना किसी तरीके से पाकिस्तान की मदद पहुंचाना चाहते असिड़ी <laughs> पाकिस्तान की भाषा बोले बस ये वापस क्यों फिर संदूर भेजना वो तो जो जब भी कोई बोले कि भाई तुम ऐसा कोई पीता पाकिस्तान है तो जो पाकिस्तान चला आ जाता ਹੈਨਾ ਪਹਿਲੀ ਵਾਰ ਹੋ ਰਿਹਾ ਹੈ ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦਸਣ ਭੇਜਣ ਗਏ ਹੋਣੇ ਸਾਡੇ ਨਮਾਇੰਦੇ ਜਿੱਤ ਗਏ ਜਿੱਤ ਗਏ ਹੈਨਾ ਤੇ ਇਹ ਤਾਂ ਪਤਾ ਹੀ ਲੱਗ ਜਾਂਦਾ ਹੁੰਦਾ ਨਹੀਂ ਜਿੱਤ ਗਏ ਜਾਂ ਨਹੀਂ ਜਿੱਤ ਗਏ ਕਿ ਥੁੱਕ ਮੁੜ ਕੇ ਆਏ ਜਾਂ ਕਿਤੇ ਸਮਝੌਤਾ ਪਾਇਆ ਕਿੰਨੀ ਜਮੀਨ ਉਹਨਾਂ ਦੀ ਆਪਾਂ ਦੱਬ ਲਈ ਸੀ ਹੈਨਾ ਇਹ ਚੋਂ ਪਾਕਿਸਤਾਨ ਦੀ ਕੀ ਬਾਤ ਹੈ ਜੀ ਦੱਸੋ ਤੇ ਹੁਣ ਜੋ ਜੇ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ ਸੀਡੀਐਸ ਐ ਉਹ ਕਹਿੰਦਾ ਵੀ ਹਾਂ ਵਿਮਾਨ ਤੋਂ ਗਰੇ ਥੇ ਲੇਕਿਨ ਕਿਤਨੇ ਇਹ ਨਹੀਂ ਇੰਪੋਰਟੈਂਟ ਜੀ ਇਹ ਕਿਉਂ ਗਰੇਤੇ ਹਨਾ ਸਰ ਇਹ ਮੈਂ ਮੈਂ ਤਾਂ ਨਹੀਂ ਕਿਹਾ ਇਹ ਵੀ ਸਰ ਪਾਕ ਪਾਕਿਸਤਾਨ ਦੀ ਗੱਲ ਹੈ ਫਿਰ ਇਹਨਾਂ ਦਾ ਜਿਹੜਾ ਬਿੱਟੂ ਦਾ ਜਿਹੜਾ ਆਕਾ ਹੀ ਉਹ ਜੈ ਸ਼ੰਕਰ ਉਹ ਕਹਿੰਦਾ ਸੀ ਪਹਿਲੇ ਦੱਸਤਾ ਸੀ ਉਹਨਾਂ ਨੂੰ ਦੋ ਦਿਨ ਵੀ ਤੁਸੀਂ ਤੁਹਾਡੇ ਫੌਜ ਦੇ ਟਿਕਾਣੇ ਦੇ ਨਹੀਂ ਗੱਲਦੇ ਸਿਰਫ ਟੈਰਿਸਟਾਂ ਦੇ ਟਿਕਾਣਿਆਂ ਤੇ ਅਸੀਂ ਪੱਛੋਤ ਤੋਂ ਬਾਅਦ ਕਰਾਂਗੇ ਐਟੈਕ ਫਿਰ ਉਹਨੇ ਰੱਖਿਓਣੇ ਉੱਥੇ ਤੇ ਨਾਲੇ ਕਹੀ ਜਾਂਦੇ ਨੇ ਫੌਜ ਉੱਥੇ ਹੱਤਬਾਦੀ ਨੂੰ ਨਾਲੇ ਵੀ ਉਹਨੇ ਰੱਖਿਓਣੇ ਉਹਨੂੰ ਜਦੋਂ ਪਤਾ ਲੱਗਿਆ ਉਹਨੇ ਕੱਢ ਲਏ ਹੋਣੇ ਸਾਰੇ ਫਿਰ ਆਪਾਂ ਤਾਂ ਬਿਲਡਿੰਗਾਂ ਦੇ